ਕਿਹੜੀ ਹਲਦੀ ਚੋਇਸ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ ਕਿਕਰ ਬਹੁਤ ਡਾਊਨ ਹੈ ਨਹੀਂ ਸਾਈਡ ਤੋਂ ਆ ਰਹੀ ਮੈਂ ਇੱਧਰ ਆ ਰਿਹਾ ਹਾਂ ਕਲਨੌਰ ਸਾਈਡ ਤੋਂ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜੀ ਥਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਨਾਲ ਖੈ ਗਈ ਇੱਕ ਕਨਾਲ ਖੈ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਾਂ ਵੱਲ ਨੂੰ ਤੇ ਗੱਡੀ ਨਹਿਰ ਤੇ ਚੱਲ ਗਈ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਟੱਟ ਨਹੀਂ ਨਹੀਂ ਸਰ ਉੜੀ ਦੀ ਲੱਤ ਜਿਹੜਾ ਸੀਗਾ ਉਹ ਡਰਾ ਰਹੇ ਕਾਲ ਤਾਰ ਕ ਸਾਰੇ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਉਹ ਨਹੀਂ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਪਜਾ ਲਈ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਅਜਨਾਲਾ ਤੋਂ ਹਲਦੀ ਚੋਏ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰੇ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਉਹ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੇਂਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਦਾ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰੈਫਲੈਕਟਰ ਵੀ ਨਹੀਂ ਲਾ ਸਕਦੇ ਇਸ ਕਿਕਰੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਛੜਕ ਨੂੰ ਡੱਕਣ ਵਾਸਤੇ ਕੋਈ ਕੋਈ ਮਾਦ ਰੱਖਤੇ ਆ ਇਹਨਾਂ ਨਾਲ ਕੋਈ ਰੈਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਮੰਮੀ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿਹਨੇ 70% ਸੜਕ ਨੂੰ ਬਲਿਆ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨ ਮੇਰਾ ਨਾਮ ਪਰਮਿੰਦਰ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੇ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਇਹ ਪਟਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦਾਤੀ ਆ ਰਹਾ ਆ ਰਹਾ ਸੀ ਤੇ ਅਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਇਹਨੂੰ ਚਾਈਲਡ ਸਟ੍ਰੈਸਫੈਕਸ਼ਨ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ ਹੈ